Yeah, Max International is going to launch the three products. One is a Harsingar, जिसको हम हिंदी में बोलते हैं पारिजात की पौधा। इस जड़ी बूटी से बनाया गया ये एक product. This product is very useful for joints pain, जिनका ल्यूब्रिकेंट कम हो गया है, ग्रीस कम हो गया, घुटने दर्द वगैरह में स्वेलिंग को कम करता है, इम्यूनिटी को बूस्ट करता है। And the another product is a कि this is the oil. ये ऑयल जो है दस दस बूंद जिस शरीर में, जिस पोजीशन में जॉइंट्स में प्रॉब्लम है, वहाँ पे दस बूंद लगा के पाँच मिनट तक मालिश करें और उसके बाद एक कपड़ा लगा दे, तो उसको तुरंत जो स्वेलिंग होता है घुटने में, उसमें उनको काफ़ी राहत मिलता है। एक दिन के अंदर ट्वेंटी फोर आवर्स में ये काफ़ी रिलीफ पहुंचाता है। एंड थर्ड प्रोडक्ट है, ये कैप्सूल्स है, दो टाइप की कैप्सूल है। इसको बोलते हैं कि joint care plus. Max International is going to launch also this product. पहला प्रोडक्ट जो है, खाना खाने से पहले एक कैप्सूल लेना है, खाना खाने के बाद सेकंड नंबर कैप्सूल लेनी है। ये दो टाइम लेनी है, ट्वाइस अ डेली, ठीक है। इससे जो है पेशेंट अगर दस पंद्रह साल की भी पुरानी बीमारी हो, जैसे गोडे में दर्द होते हैं, आपको पता ही है आज की डेट पे जो है गोडे के समस्या जो है सभी को हो रहे हैं डे बाय डे, तो उसके नज़र रखते हुए ये प्रोडक्ट हम लॉन्च कर रहे हैं और हंड्रेड परसेंट जो है उनको रिलीफ मिलेगा एक महीने के अंदर। तो तीन महीने की ये कोर्स है।
ਇਹਦੀ ਕੋਈ ਗਰੰਟੀ ਵੀ ਹੁੰਦੀ ਹੈ ਸਰ? ਆਮ ਤੌਰ ਤੇ ਮਾਰਕੀਟ 'ਚ ਇਹੋ ਜਿਹੇ ਪ੍ਰੋਡਕਟ ਆਉਂਦੇ ਜ਼ਰੂਰ ਏ, ਪਰ ਯਕੀਨ ਨਹੀਂ ਕਰ ਪਾਉਂਦੇ।
ਸਰ, this is, देखिए, ये हर्बल प्रोडक्ट है, ये आयुर्वेदिक है, प्योर देसी जिसको हम बोलते हैं दवाई, ये वो है। बहुत लोगों को इसमें आराम आया है और आशा करते हैं कि फ्यूचर में जो भी इस प्रोडक्ट को यूज़ करेंगे उनको भी आराम आएगा। मैंने अपने परिवार में, अपने फ्रेंड सर्कल में, जिन जिन के घर में परिवार में बुज़ुर्ग है, उनके गोडे में प्रॉब्लम है, बैक में पेन है, उनको काफ़ी रिलीफ आया है।
ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਅ, ਮੇਰਾ ਨਾਮ ਹਰਜੀਤ ਸਿੰਘ ਆ ਐਂਡ ਮੈਂ ਮੈਕਸ ਇੰਟਰਨੈਸ਼ਨਲ ਤੋਂ ਗੱਲ ਕਰ ਰਿਹਾ ਹੈਗਾ ਆ। ਅ, ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅ, ਜਿਹੜੀ ਪ੍ਰੋਬਲਮ ਸਭ ਤੋਂ ਵੱਧ ਸਾਨੂੰ ਦੇਖਣ ਨੂੰ ਮਿਲ ਰਹੀ ਆ ਕਿ ਅ, ਗੋਡਿਆਂ ਮੋਢਿਆਂ ਦਾ ਜਿਹੜਾ ਦਰਦ ਆ, ਉਹ ਦਿਨੋਂ ਦਿਨੀ ਅ, ਸਾਨੂੰ ਲੋਕਾਂ ਨੂੰ ਸਾਡੇ ਤੇ ਹਾਵੀ ਹੋਈ ਜਾ ਰਿਹਾ ਆ, ਜਿਹਦੇ ਕਰਕੇ ਸਾਡੀ ਜਿਹੜੀ ਜੀਵਨ ਸ਼ੈਲੀ ਆ ਉਹ ਹੋਰ ਦੁਵਿਧਾ ਦੇ ਵਿੱਚ ਪੈ ਰਹੀ ਆ। ਅਸੀਂ ਮੋਬਿਲਾਈਜ਼ ਬਿਲਕੁਲ ਨਹੀਂ ਹੈਗੇ ਐਂਡ ਦਰਦ ਜਿਹੜਾ ਹੈਗਾ ਆ ਉਹ ਇੰਨਾ ਕੁ ਹਾਵੀ ਹੋ ਜਾਂਦਾ ਆ ਕਿ ਸਾਨੂੰ ਚੱਲਣਾ, ਉੱਠਣਾ, ਬੈਠਣਾ ਜਿਹੜਾ ਆ ਉਹ ਵੀ ਸਾਨੂੰ ਭਾਰੀ ਲੱਗਦਾ ਆ। ਇੱਕ ਜਿਹੜੇ ਬੇਬੀ ਸਟੈਪਸ ਹੁੰਦੇ ਆ ਜਿਹੜੇ ਨਾ, ਉਹ ਵੀ ਸਾਨੂੰ ਲੈਣੇ ਜਿਹੜੇ ਆ ਉਹ ਮੁਸ਼ਕਲ ਹੁੰਦੇ ਆ।
ਸੋ ਸਰਲ ਇਲਾਜ ਅਸੀਂ ਲੱਭਦੇ ਹੈਗੇ ਆ, ਉਹ ਹੈਗਾ ਜੀ ਆਪਰੇਸ਼ਨ ਜਾਂ ਨੀ ਰਿਪਲੇਸਮੈਂਟ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਯੁਰਵੈਦਾ ਨੂੰ ਹੋਰ ਲੋਕਾਂ ਤੱਕ ਪਹੁੰਚਾਈਏ, ਲੋਕਾਂ ਨੂੰ ਜਾਗਰੂਕ ਕਰੀਏ ਕਿ ਬਿਨਾਂ ਆਪਰੇਸ਼ਨ ਤੋਂ ਜਾਂ ਬਿਨਾਂ ਤੁਹਾਡੇ ਸਰੀਰ ਦੀ ਚੀੜ ਫਾੜ ਤੋਂ ਵੀ ਤੁਹਾਡੇ ਜੁਆਇੰਟਸ ਪੇਨ ਦਾ ਜਿਹੜਾ ਹੱਲ ਹੈਗਾ ਆ, ਉਹ ਹੋ ਸਕਦਾ ਆ। ਸੋ ਇਸੇ ਹੀ ਜਿਹੜੀ ਲੜੀ ਨੂੰ ਲੈ ਕੇ ਮੈਕਸ ਇੰਟਰਨੈਸ਼ਨਲ ਵੱਲੋਂ ਇਹ ਜਿਹੜੀ ਦਵਾਈ ਹੈਗੀ ਆ, ਇਹ ਆਯੁਰਵੈਦਿਕ ਇੱਕ ਪ੍ਰੋਪਰਟੀ ਹੈਗੀ ਆ, ਇਹ ਤੁਹਾਡੇ ਨਾਲ ਰੂਬਰੂ ਕਰਦੇ ਹੈਗੇ ਆ। ਇਹਦਾ ਆਲਰੇਡੀ ਅਸੀਂ ਰਿਜ਼ਲਟ ਬਹੁਤ ਲੈ ਚੁੱਕੇ ਆ ਅਤੇ ਸਾਡਾ ਜਿਹੜਾ ਅੱਜ ਦਾ ਮੀਡੀਆ 'ਤੇ ਆਉਣ ਦਾ ਜਿਹੜਾ ਮਕਸਦ ਸੀਗਾ, ਉਹ ਸਿਰਫ ਇਹ ਸੀਗਾ ਕਿ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ, ਤਾਂ ਕਿ ਜਿਹੜੇ ਲੋਕੀ ਇਸ ਬਿਮਾਰੀ ਦੇ ਨਾਲ ਗ੍ਰਸਤ ਹੈਗੇ ਆ, ਉਹਨਾਂ ਨੂੰ ਆਰਾਮ ਮਿਲ ਸਕੇ, ਉਹਨਾਂ ਨੂੰ ਨਿਜਾਤ ਮਿਲ ਸਕੇ। ਪਲੱਸ ਇਹ ਬਹੁਤ ਕੋਸਟ ਇਫੈਕਟਿਵ ਆ, ਕਿਉਂਕਿ ਜਦੋਂ ਅਸੀਂ ਆਪਰੇਸ਼ਨ ਦੀ ਗੱਲ ਕਰਦੇ ਹਾਂ ਜਾਂ ਸਰੀਰ ਦੀ ਚੀਰ ਫਾੜ ਦੀ ਗੱਲ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡੀ ਜਿਹੜੀ ਜੇਬ ਆ, ਉਹ ਵੀ ਨਹੀਂ ਇਜਾਜ਼ਤ ਦਿੰਦੀ ਹੈਗੀ। ਸੋ ਇਹ ਤੁਹਾਡੇ ਬਜਟ ਵਿੱਚ ਆ, ਇਹ ਆਯੁਰਵੈਦਿਕ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹਨੂੰ ਤੁਸੀਂ ਰੈਗੂਲਰ ਆਪਣੀ ਜੀਵਨ ਸ਼ੈਲੀ ਦੇ ਵਿੱਚ ਅਗਰ ਲੈ ਕੇ ਆਉਂਦੇ ਆ, ਤਾਂ ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ ਤੁਹਾਡਾ ਜਿਹੜੀ ਪ੍ਰੋਬਲਮ ਆ, ਉਹ ਹੱਲ ਹੋਣੀ ਸ਼ੁਰੂ ਹੋ ਜਾਏਗੀ ਜੀ।
ਇਹ ਮੈਕਸ ਨੇ ਹੀ ਪਹਿਲੀ ਵਾਰ ਲਾਂਚ ਕੀਤਾ ਕਿ ਇਸ ਤੋਂ ਪਹਿਲਾਂ ਵੀ ਜਿਹੜੇ?
ਦੇਖੋ, ਜਿਹੜੀਆਂ ਜੜੀ ਬੂਟੀਆਂ ਹੈਗੀਆਂ ਆ, ਉਹਨੂੰ ਹਰ ਇੱਕ ਵੈਦ ਜਾਂ ਹਰ ਇੱਕ ਡਾਕਟਰ ਆਪਣੇ ਢੰਗ ਤਰੀਕੇ ਦੇ ਨਾਲ ਉਹਦਾ ਇਸਤੇਮਾਲ ਕਰਵਾਉਂਦਾ ਆ। ਸੋ ਕੁਛ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਹੈਗੀਆਂ, ਉਹ ਹੋਰ ਦਵਾਈਆਂ ਦੇ ਵਿੱਚ ਵੀ ਪਾਈਆਂ ਜਾਂਦੀਆਂ, ਬਟ ਹਰ ਨੁਸਖਾ, ਹਰ ਦਵਾਈ ਹਰ ਬੰਦੇ 'ਤੇ ਕਾਰਗਰ ਨਹੀਂ ਹੈਗੀ। ਸੋ ਜਿਸ ਤਰ੍ਹਾਂ ਕਿ ਹਰ ਖਾਣਾ ਨਹੀਂ ਹਰ ਬੰਦੇ ਨੂੰ ਪਸੰਦ ਹੈਗਾ, ਹਰ ਕੱਪੜਾ ਨਹੀਂ ਹਰ ਬੰਦੇ ਨੂੰ ਪਸੰਦ ਹੈਗਾ, ਸੋ ਇਸੇ ਤਰ੍ਹਾਂ ਹਰ ਦਵਾਈ ਦਾ ਜਿਹੜਾ ਮਿਸ਼ਰਣ ਆ, ਉਹ ਅਲੱਗ-ਅਲੱਗ ਬੰਦਿਆਂ 'ਤੇ ਕੰਮ ਕਰਦਾ ਹੈ ਜੀ।
ਕਿੰਨੇ ਰਿਸਰਚ ਕੀਤੀ ਸਰ ਇਹਦੇ?
ਇਹਦੇ 'ਤੇ ਰਿਸਰਚ ਜਿਹੜੀ ਆ ਜੀ, ਉਹ ਆਯੁਰਵੈਦਿਕ ਜਿਹੜੀ ਆ ਸਾਡੀ ਭਾਰਤ ਦੀ ਸਭ ਤੋਂ ਪੁਰਾਣੀ ਪੱਧਤੀ ਹੈਗੀ ਆ, ਐਂਡ ਮੈਕਸ ਇੰਟਰਨੈਸ਼ਨਲ the team ਆ ਜਿਹੜੀ ਇਹਦੇ 'ਤੇ ਰਿਸਰਚ ਕਰਦੀ ਰਹੀ ਆ ਪਿਛਲੇ ਕਈ ਟਾਈਮ ਤੋਂ, ਐਂਡ ਬਹੁਤ ਸਾਰੀਆਂ ਇੱਦਾਂ ਦੀਆਂ ਜੜੀਆਂ ਬੂਟੀਆਂ ਹੈਗੀਆਂ, ਫਿਰ ਜਿਨ੍ਹਾਂ ਦਾ ਇੱਕ ਸੰਮੇਲ ਕੀਤਾ, ਇੱਕ ਮਿਸ਼ਰਣ ਕੀਤਾ, ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੀਏ ਐਂਡ ਬਜਟ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਬਿਮਾਰੀਆਂ ਨੂੰ ਅਸੀਂ ਠੱਲ੍ਹ ਪਾ ਸਕੀਏ, ਉਹਨਾਂ ਨੂੰ ਰੋਕ ਸਕੀਏ ਅਸੀਂ।
ਸਰ।
ਕਿੰਨੇ ਲੋਕਾਂ ਤੇ ਇਸਤੇਮਾਲ ਕੀਤੀ ਗਈ ਤੇ ਰਿਜ਼ਲਟ ਕਿੰਨੇ ਪਰਸੈਂਟ?
ਦੇਖੋ, ਰਿਜ਼ਲਟ ਦੀ ਮੈਂ ਜੇ ਗੱਲ ਕਰਦਾ, ਇਹ ਤੁਹਾਡਾ ਬਹੁਤ ਚੰਗਾ ਕੁਐਸਚਨ ਹੈਗਾ ਹੈ। ਅਗਰ ਰਿਜ਼ਲਟ ਦੀ ਗੱਲ ਕਰਦਾ ਤਾਂ ਰਿਜ਼ਲਟ ਦਵਾਈ ਦੇ ਨਾਲ ਨਾਲ ਜਿੰਨੇ ਲੋਕੀ ਵੱਧ ਪਰਹੇਜ਼ ਕਰਦੇ ਆ, ਕਿਉਂਕਿ ਹਰ ਦਵਾਈ ਦੇ ਨਾਲ ਪਰਹੇਜ਼ ਆ, ਸੋ ਅਗਰ ਤੁਸੀਂ ਸਾਡੇ ਕਹੇ ਅਨੁਸਾਰ ਚੱਲਦੇ ਆ ਤਾਂ ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਹੈਗਾ ਆ। ਅਗਰ ਹੁਣ ਅਸੀਂ ਆਪਣਾ ਖਾਣ ਪੀਣ ਹੀ ਨਹੀਂ ਬਦਲ ਸਕਦੇ ਅਤੇ ਸਾਨੂੰ ਆਰਾਮ ਵੀ ਚਾਹੀਦਾ ਆ, ਤਾਂ ਉਹ ਪੋਸੀਬਲ ਨਹੀਂ ਹੋ ਸਕਦਾ ਹੈਗਾ। ਸੋ ਇਹ ਗੱਲ ਮੈਂ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦਾ ਹੈ ਕਿ ਇਹ ਸਾਡੀ ਬੇਨਤੀ ਆ ਕਿ ਅਗਰ ਇਸ ਦਵਾਈ ਨੂੰ ਇਸਤੇਮਾਲ ਕਰਨਾ, ਇਹਦਾ ਲਾਹਾ ਲੈਣਾ, ਇਹਦਾ ਫਾਇਦਾ ਲੈਣਾ ਆ, ਤਾਂ ਕੁਛ ਪਰਹੇਜ਼ ਜਿਹੜੀ ਸਾਡੀ ਟੀਮ ਵੱਲੋਂ ਦੱਸੇ ਜਾਣੇ, ਉਹ ਜ਼ਰੂਰੀ ਆ, ਉਹ ਕਰੋ ਜ਼ਰੂਰ।